ਹਾਏ ਓਏ ਕੰਜਰ ਦਾ ਲੇਬਲ ਜਿਹਾ, ਕਿੱਡੀ ਸੋਹਣੀ ਜਨਾਨੀ ਲਈ ਫਿਰਦਾ। ਮੈਂ ਵੀ ਕਹਿਣਾ ਆਪਦੇ ਪਾਪੇ ਨੂੰ ਵੀ ਮੇਰਾ ਵੀ ਹੁਣ ਕਿਤੇ ਚਲਾ ਕਰ ਦੇ। ਪਾਪਾ, ਪਾਪਾ।
ਉਹ ਕੀ ਹੋਇਆ ਇਹ ਰੌਲਾ ਪਾ ਛ- ਅੱਜ ਤੈਨੂੰ ਕੋਈ ਕੰਮ ਹੀ ਹੋਵੇਗਾ ਤਾਂ ਹੀ ਤੂੰ ਅੱਜ ਮੇਰੀਆਂ ਲੱਤਾਂ ਘੁੱਟਣ ਡਿਆ।
ਨਹੀਂ ਪਾਪਾ, ਮੈਂ ਤੇ ਤੇਰੇ ਫਾਇਦੇ ਦੀ ਗੱਲ ਕਰਦਾ। ਤੈਨੂੰ ਨਹੀਂ ਲੱਗਦਾ ਤੇਰੇ ਮਹਿਲਾਂ 'ਚ ਕੋਈ ਰਾਣੀ ਹੋਵੇ, ਤੇਰੀ ਨੌ ਰਾਣੀ ਹੋਵੇ?
ਉਹ ਦੋ ਤਾਂ ਆਪਣੀਆਂ ਕੁੱਲੀਆਂ ਨੇ, ਕਿਹੜੇ ਮਹਿਲ ਤੂੰ?
ਪਾਪਾ, ਵੇਖ ਲੈ ਲਿਬਲ ਜੇ ਲੋਕਾਂ ਦੇ ਨਿਆਣੇ ਹੀ ਐਡੀਆਂ ਐਡੀਆਂ ਸੋਹਣੀਆਂ ਜਨਾਨੀਆਂ ਲਈ ਫਿਰਦੇ ਈ, ਮੇਰਾ ਵੀ ਤੂੰ ਚਲਾ ਕਰਦੇ ਹੁਣ।
ਤੂੰ ਆਪਦੀਆਂ ਆਦਤਾਂ ਸੁਧਾਰ ਲੈ, ਆਦਤਾਂ।
ਹਾਏ ਮੇਰੇ ਰੱਬਾ, ਮੇਰੀਆਂ ਆਦਤਾਂ ਕੀ ਮਾੜੀਆਂ? ਮੈਂ ਇੰਨਾ ਤੇ ਸਾਰੀ ਦਿਹਾੜੀ ਕੰਮ ਕਰਦਾ ਗਧਿਆਂ ਵਾਂਗੂ।
ਤੂੰ ਕੰਮ ਮੈਨੂੰ ਤਾਂ ਕਿਤੇ ਦੀਂਦਾ ਨਹੀਂ ਤੂੰ ਕੰਮ ਕਰਦਾ। ਕਿੱਥੇ ਕੰਮ ਕਰਦਾ ਸਾਰੀ ਦਿਹਾੜੀ?
ਆ ਜਿਹੜਾ ਫਸਲ ਖੜੀ ਏ, ਇਹਦੇ 'ਚ ਕੰਮ ਕਰਦਾ, ਹੋਰ ਮੈਂ ਕਿੱਥੇ ਕੰਮ ਕਰਦਾ?
ਸਾਰੀ ਦਿਹਾੜੀ ਵਿਹਲਾ ਗਲੀਆਂ ਕੱਛਦਾ ਰਹਿੰਦਾ, ਕਦੀ ਇੱਧਰ ਨੂੰ, ਕਦੀ ਇੱਧਰ ਨੂੰ।
ਤਾਂ ਹੀ ਨਹੀਂ ਮੇਰਾ ਰਿਸ਼ਤਾ ਹੁੰਦਾ। ਤੂੰ ਮੈਨੂੰ ਵਿਹਲਾ ਕਹਿੰਦਾ ਰਹਿਣਾ ਤੇ ਲੋਕ ਵੀ ਮੈਨੂੰ ਵਿਹਲਾ ਕਹਿੰਦੇ। ਹਾਏ ਓਏ ਰੱਬਾ, ਮੇਰੀ ਮਾੜੀ ਕਿਸਮਤ, ਮੈਨੂੰ ਗੰਦਾ ਪਿਓ ਟੱਕਰ ਗਿਆ।